ਸਕ੍ਰੀਨ ਦੇ ਉੱਤੇ ਤੁਸੀਂ ਇੱਕ ਨੌਜਵਾਨ ਮੁੰਡੇ ਨੂੰ ਹਸਪਤਾਲ ਦੇ ਬੈੱਡ ਦੇ ਉੱਤੇ ਜੇਰੇ ਇਲਾਜ ਦੇਖ ਰਹੇ ਹੋ ਤਾਂ ਦੱਸ ਦੇ ਕਿ ਇਸ ਮੁੰਡੇ ਦੇ ਨਾਲ ਕੁਝ ਅਜੀਬਾ ਵਾਪਰ ਗਿਆ ਜਿਸ ਤੋਂ ਬਾਅਦ ਸੁਣ ਕੇ ਇਹਨਾਂ ਦੇ ਮਾਪਿਆਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ ਹੋਵੇਗੀ ਜੀ ਹਾਂ ਕੰਨਾ ਦੇ ਵਿੱਚ ਚਿੱਟੇ ਦਿਨ ਲੁੱਟ ਦੀ ਵਾਰਦਾਤ ਹੋਈ ਹੈ 8 ਲੱਖ ਰੁਪਏ ਖੋਹ ਕੇ ਲੁਟੇਰੇ ਫਰਾਰ ਹੋ ਗਏ ਮੰਡੀ ਗੋਬਿੰਦਗੜ੍ਹ ਦੀ ਇੱਕ ਫਰਮ ਦੇ ਕਰਿੰਦੇ ਦੇ ਕੋਲੋਂ ਨਕਦੀ ਪੈਸਿਆਂ ਦਾ ਬੈਗ ਹੋਇਆ ਅਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਉੱਥੇ ਸੁੱਟ ਕੇ ਫਰਾਰ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਹਰਸ਼ਪ੍ਰੀਤ ਸਿੰਘ ਵਾਸੀ ਰਾਮਨੰਗਰ ਮੰਡੀ ਗੋਵਿੰਦਗੜ ਮੋਟਰਸਾਈਕਲ ਤੇ ਮੰਡੀ ਗੋਵਿੰਦਗੜ ਤੋਂ ਖੰਨਾ ਦੇ ਵਰਧਾਲਾ ਵਿਖੇ ਬੈਂਕ ਤੋਂ ਪੈਸੇ ਕਢਵਾਉਣ ਆਇਆ ਸੀ ਵਾਪਸੀ ਮੌਕੇ ਸਲੋਦੀ ਪਿੰਡ ਕੋਲ ਵਾਰਦਾਤ ਹੋਈ ਹਰਸ਼ਪ੍ਰੀਤ ਦੇ ਸਿਰ ਦੇ ਵਿੱਚ ਕੋਈ ਚੀਜ਼ ਮਾਰੀ ਜਿਸ ਦਰਾਂ ਨਾਲ ਉਹ ਬੇਹੋਸ਼ ਹੋ ਗਿਆ ਤੇ ਉਸ ਦਾ ਬੈਗ ਖੋ ਕੇ ਫਰਾਰ ਹੋ ਗਏ ਉਤੇ ਇਹ ਜਿਹੜੇ ਪਰਿਵਾਸੀ ਸੀ ਉਹਨਾਂ ਨੇ ਦੇਖਿਆ ਤਾਂ ਇਸ ਨੂੰ ਇਲਾਜ ਵਾਸਤੇ ਹਸਪਤਾਲ ਦਾਖਲ ਕਰਵਾਇਆ ਗਿਆ ਆਉਸ ਹੁੰਦੇ ਹਾਂ ਸ਼ਾਮ ਹੈ ਜੀ ਸ਼ਾਮ ਕੀ ਕੰਮ ਕਰਦੇ ਹੋ ਪਠੇਰੇ ਕਾ ਜੀ ਤੋਂ ਜਹਾਂ ਤੇ ਕਿਆ ਹੋਇਆ ਥਾ ਰੋਡ ਦੇ ਉਪਰ ਜੀ ਆਸੀ ਬੰਦਾ ਗिरा ਪੜਾ ਮਿਲਿਆ ਜੇ ਹਮ ਜੇਸੇ ਹਮ ਅਗੇ ਕੰਮਲ ਰੋਡ 150 ਆਦਮ ਬਟਲੇ ਹੋ ਕੇ ਰੋਡ ਤੇ ਚਲਤੇ ਹੋਏ ਕੋਈ ਬਾਈਸੇ ਹਮਨੇ ਪਾਣੀ ਪਿਲਾ ਬੇਚਾਰੇ ਕੋ ਹੋਸ਼ ਆ ਜਾ ਹੋਸ਼ ਆ ਜਾ ਜੀਬਸ ਕੋ ਹੋਸ਼ ਆਇਆ ਤਨੇ ਪੁੱਛੇ ਮੇਰੇ ਬਾਈਕ ਕਹਾਂ ਫਿਰ ਜੀ ਵੀ ਚੱਕੇ ਹਸਪਤਾਲ ਮੇ ਲੇ ਕੇ ਉਸ ਕੋ ਫੇਰ ਬੰਦੇ ਹਮਨੇ ਸੀਨ ਦੇਖਿਆ ਔਰ ਕੁਛ ਨਹੀਂ ਦੇਖਿਆ ਜਹਾਂ ਸੀ ਤੋਂ ਆਪਣੇ ਜਦੋਂ ਬੰਦਾ ਘੇੜਾ ਹੋਤਾ ਉਸ ਤੇ ਚੋਟ ਚੋਟ ਲੱਗੀ ਹੋਈ ਸੀ ਕਹੀਂ ਚੋਟ ਸਿਰ ਮੱਥੇ ਤੇ ਲੱਗੀ ਸੀ ਬਸ ਗਿਰ ਕੇ ਵੀ ਲੱਗ ਸਕਦੀ ਹੈ ਚੋਟ ਜਰੂਰ ਥੋੜਾ ਲੂਟ ਜਿਹੜਾ ਪਹਿਲੇ ਵੀ ਪਿੱਛੇ ਲੂਟ ਹੋ ਗਿਓ ਜਾਂ ਤਾਂ ਹਮੇ ਗਿਰਾ ਪੜਾ ਬੰਦਾ ਵੀ ਦੇਖਾ ਹੋ ਗਿਰਾ ਆ ਕੇ ਪੱਠੇ ਕੇ ਬਾਹਰ ਹੀ ਸਾਹਮਣੇ ਪੱਲੇ ਰੋਡ ਤੇ ਪੱਲੇ ਪੱਲੇ ਪਾਸੇ ਦੇਖਾ ਕਿੱਲਾ ਸਾ ਕਿੱਲਾ ਸਾ ਤੋ ਜਾਂ ਪੇ ਲੋਕ ਆ ਲੋਕ ਇਕੱਠੇ ਹੋ ਗਏ ਤੇ ਹਾਂ ਜੀ ਰੋਡ ਪੇ ਪੂਰਾ ਜਾਮ ਥਾ ਜੀ ਇਧਰ करीब है डेढ़ बजे करीब गल है डेढ़ पौने दो बजे एड गेड गल है तो वो क्या कह रहा था अंदर से क्या वो है? कुछ ही नहीं कह रहा थे वो सिर्फ पलक जब करते थे अपनी आँख परकारते बस बोल रहा बोला नहीं वो नहीं। वो जैसे पानी पुनी उसे छप पुछी पुपी बच्चे की छाती किसकी कि, फिर उसका फोन आया मैं कहा कोई बंदा था पंजाबी उस टाइम फोन कर फोन चक्कर किसका फोन है पा दिया कोई घर का वाला परिवार का तो नहीं है तो कह रहे जी और कोई बंदा जी मैं वहाँ से बोल रहा कोई होगा उसके जान फिर वो कह रहे फिलहाल आदमी के बैंक में लगाओ तुम फोन तो जैसा बैंक में लगा तो बैंक वाला चलाया जिस जो कोई होगा आदमी उसका मिलने वाला वो बोले भाई पैसे कितने थे भी तो आठ सात लाख रुपये बता रहे यहाँ से लेकर आता वो ये तो हमने देख सुनान की जो जुबानी है जो बता रहे पुलिस वाले बाद बाद से में आए पंजाबी जैसे वहाँ से बात करे थे जैसे उसके मिलने वाले जो ले गए बैंक वाले बता रहे जी एक डेढ़ साढ़े बारह साढ़े ग्यारह पोड़ हमारा बजे बैंक से निकला कहिए

ਦੂਜੀ ਪਾਸੇ ਖੰਨਾ ਦੇ ਡੀਐਸਪੀ ਅਮਰਤਪਾਲ ਸਿੰਘ ਪਾਰਟੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜੀ ਸੀ ਮਾਮਲਾ ਜਿਹੜਾ ਇਕਤਰ ਨੁਕਤਾ ਮਾਮਲਾ ਸਾਹਮਣੇ ਆਇਆ ਇਹ ਜੀ ਸਾਨੂੰ ਕਰੀਬ 2:30 ਵਜੇ ਪਤਾ ਲੱਗਿਆ ਇੱਕ ਹਰਸ਼ਪ੍ਰੀਤ ਕਰਾਂ ਦਾ ਮੁੰਡਾ ਇੱਥੇ ਗਵਿੰਦਗੜ ਰਹਿੰਦਾ ਹੈ ਗਵਿੰਦਗੜੀ ਕੰਮ ਕਰਦਾ ਹੈ ਆੜਤੀਆਂ ਦੇ ਨਾਲ ਕੰਮ ਕਰਦਾ ਹੈ ਜਿਹੜੇ ਆਪਣੇ ਚੌਲਾਂ ਦੀ ਕਰਦੇ ਆ ਟਰੇਡਿੰਗ ਤੇ ਉਹਨਾਂ ਦਾ ਅਕਾਊਂਟ ਸੀਗਾ ਇੱਥੇ ਐਚਡੀਐਫਸੀ ਬੈਂਕ 'ਚ ਉੱਥੋਂ ਅੱਜ 8 ਲੱਖ ਰੁਪਇਆ ਕਢਾ ਕੇ ਚੱਲਿਆ ਸੀ ਇਹ ਰਸਤੇ 'ਚ ਉਹਦੇ ਕਹਿੰਦੇ ਮਦਾਵਕ ਉਹਦੇ ਨਾਲ ਲੁੱਟ ਹੋ ਗਈ ਹੈ ਕਿਸੇ ਨੇ ਉਹਦੇ ਸਿਰ 'ਚ वार ਕੀਤਾ ਹੈ ਅਸੀਂ ਐਫ ਆਰ ਦਰਜ ਕਰਕੇ ਤੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬੈਂਕ ਬੁਲਾਣਾ ਪਿੱਛੇ ਹਾਂਜੀ ਸਰ ਕਿੰਨਾ ਹੈ ਸੀ ਵੀ ਲੱਗਦਾ ਕਿ ਕੋਈ ਸੀ ਸੀ ਟੀ ਵੀ ਵਗੈਰਾ ਵੀ ਸਮਝ ਹੈ ਇਸ ਅਸੀਂ ਕਰ ਰਹੇ ਹਾਂ ਜਿੱਥੇ ਜਿੱਥੇ ਸੀ ਸੀ ਟੀ ਵੀ ਲੱਗੇ ਉੱਥੇ ਉੱਥੇ ਅਸੀਂ ਪਤਾ ਲ ਕਰ ਰਹੇ ਹਾਂ ਸੀ ਹੈ ਇਹ ਜਿਹੜੀ ਟੀਮ ਵੀ ਨਾਲ ਹੈ ਡੀਐਸਪੀ ਡੀ ਸਾਹਿਬ ਵੀ ਨਾਲ ਹੈ ਪਤਾ ਲੱਗਿਆ ਕਿਸ ਦੀ ਪੇਮੈਂਟ ਸੀ ਇਹ ਕਿਹੜੇ ਵਪਾਰੀ ਸੀ ਜਿਹਨੂੰ ਇਹ ਹਾਂਜੀ ਵਿਸ਼ਾਲ ਨਾਂ ਦੇ ਵਪਾਰੀ ਆ ਉਹਨਾਂ ਦੇ ਨਾਲ ਹੀ ਕੰਮ ਕਰਦਾ ਹੈ ਇਹ ਇਹ ਵੀ ਉਥੋਂ ਦੇ ਰਹਿਣ ਵਾਲੇ ਆ ਪਰ ਇਹਨਾਂ ਨੇ ਇੱਥੇ ਉਹਦੀ ਤਕਾਮ ਕੀਤੀ ਹੋਈ ਸੀਗੀ ਬੋਲਣਾ ਇੱਥੇ ਉਹਦਾ ਅਕਾਊਂਟ ਸੀ ਅੱਜ ਹੀ ਪੇਮੈਂਟ ਆਈ ਹੈ ਤੇ ਅੱਜ ਹੀ ਨਿਕਲੀ ਹੈ 15 ਮਿੰਟਾਂ ਬਾਅਦ ਕਿੰਨੀ ਪੇਮੈਂਟ ਸੀ ਤੇ 8 ਲੱਖ ਰੁਪਏ ਜੀ ਤੇ ਇਨਸੀਡੈਂਟ ਸਰ ਇਸੇ ਜਗ੍ਹਾ ਹਾਂ ਜਿੱਥੇ ਆਪਾਂ ਖੜੇ ਆ ਇੱਥੇ ਖੈ ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਦੀਆਂ ਵਾਰ ਦਾ ਤਾਂ ਲਗਾਤਾਰ ਵਾਧੀਆਂ ਚੱਰੀਆਂ ਨੇ ਲੁਟੇਰੇ ਬੇਕਾਪ ਹੋ ਕੇ ਦਿਨ ਦਿਹਾੜੇ ਅਜਈਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ